ਬਾਬਾ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਬਾਬਾ ਜੀ ਤੁਸੀਂ ਆਪਣੇ ਬਾਰੇ ਦੱਸੋ ਤੁਹਾਡਾ ਸ਼ੋਭਾ ਨਾਮ ਕੀ ਆ ਤੇ ਪਿੰਡ ਵਗੈਰਾ ਆਪਣਾ ਕਿੱਥੋਂ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਗਿਆਨੀ ਮਨਜੀਤ ਸਿੰਘ ਤੇ ਮੇਰਾ ਨਗਰ ਹੈ ਜਿਹੜਾ ਉਹ ਪਿੰਡ ਕਰਨਗਸਾ ਜੋ ਕਿ ਪਰਮ ਪੂਜਯ ਸੰਤ ਐਸਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਨਜ਼ੀਕ ਹੀ ਪੈਂਦਾ ਹੈ। ਸੋ ਅੱਜ ਅਸੀਂ ਗੁਰਦੁਆਰਾ ਗੁਰੂ ਗਿਆਨ ਪ੍ਰਕਾਸ਼ ਜਵੱਦੀ ਵਿਖੇ ਦਸਵੀਂ ਦੇ ਸੁਭ ਦਿਹਾੜੇ ਤੇ ਆਏ ਸੀ। 5 ਅਕਤੂਬਰ 2025 ਨੂੰ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੰਦ ਜਗ ਚਾਨਣ ਹੋਇਆ। ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਜੋ ਸਰਦਾ ਭਾਵਨਾ પ્રેમ ਦੇ ਨਾਲ ਦੇਸਾਂ ਵਿਦੇਸਾਂ ਵਿੱਚ ਘਰ ਘਰ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ ਸੋ ਮੈਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸੰਗਤਾਂ ਨੂੰ ਗੁਰੂ ਨਾਨਕ ਦੇ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਉਪਦੇਸ਼ ਹੈ ਜਿਹੜਾ ਉਹ ਸਾਂਝੀ ਵਾਲਤਾ ਦਾ ਉਪਦੇਸ਼ ਹੈ ਸਾਰਿਆਂ ਦਾ ਸਾਂਝਾ ਉਪਦੇਸ਼ ਹੈ ਗੁਰੂ ਨਾਨਕ ਦਾ ਮਾਨਸ ਕੀ ਜਾਤ ਸਭੇ ਇੱਕ ਹੈ ਪਹਿਚਾਨ ਬੋ ਅੱਬਾ ਲਾਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗੁ ਪਜਿਆ ਕੌਣ ਭਲੇ ਕੋ ਮੰਦੇ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਜੀ ਨੇ ਸੰਸਾਰ ਵਿੱਚ ਆ ਕੇ ਸਾਧ ਸੰਗਤ ਜੀ ਜਿਹੜੇ ਪਾਪੀ ਲੋਕ ਸਨ ਜ਼ਾਲਮ ਸਨ ਰਾਜੇ ਸਨ ਉਹਨਾਂ ਨੂੰ ਸਤਿਗੁਰੂ ਜੀ ਨੇ ਉਹ ਉਪਦੇਸ਼ ਦੁਆਰਾ ਸਾਧ ਸੰਗਤ ਜੀ ਬਾਣੀ ਦੁਆਰਾ ਉਹਨਾਂ ਨੂੰ ਸਿੱਧੇ ਰਸਤੇ ਪਾਇਆ ਉਹਨਾਂ ਦੇ ਹੰਕਾਰ ਨੂੰ ਤੋੜਿਆ ਤੇ ਸਾਧ ਸੰਗਤ ਜੀ ਉਸ ਤੋਂ ਇਲਾਵਾ ਸਤਿਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਜੀ ਨੇ ਆਉਣ ਵਾਲੇ ਸਮੇਂ ਦੇ ਜਾਣਦੇ ਹੋਏ ਸਾਧ ਸੰਗਤ ਜੀ ਇੱਕ ਚਾਰ ਉਦਾਸੀਆਂ ਦੇ ਵੇਲੇ 15 ਭਗਤਾਵਾਂ ਆਂਦੀਆਂ ਬਾਣੀਆਂ ਨੂੰ ਪੋਥੀਆ ਦੁਆਰਾ ਸਾਧ ਸੰਗਤ ਜੀ ਇਕੱਤਰ ਕੀਤਾ ਜਿਹੜਾ ਕਿ ਬਾਅਦ ਵਿੱਚ ਪੰਚਮੇ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸਾਧ ਸੰਗਤ ਜੀ ਉਸ ਨੂੰ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਦਿੱਤਾ ਕਿ ਪੋਥੀ ਪਰਮੇਸ਼ਰ ਕਾ ਥਾਨ ਸਾਧ ਸੰਗਤ ਜੀ ਉਹ ਬਾਣੀਆਂ ਬਾਣੀ ਜੋ ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਟਾਈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜੋ ਬਾਣੀ ਅਕਾਲ ਪੁਰਖ ਨਿਰੰਕਾਰ ਤੋਂ ਲੈ ਕੇ ਆਂਦੀ ਸੀ ਸਾਨੂੰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਸਾਧ ਸੰਗਤ ਜੀ ਇਹ ਪੌੜੀ ਆ ਮੂਲ ਮੰਤਰ ਇਸ ਨੂੰ ਕਿਹਾ ਜਾਂਦਾ ਇਸ ਤੋਂ ਅੱਗੇ ਪੌੜੀ ਤੋਂ ਸ਼ੁਰੂ ਹੁੰਦੀ ਆ ਸਾ ਸੰਗਤ ਆਦ ਸੱਚ ਜੁਗਾ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਤੱਕ ਇਸ ਮੂਲ ਮੰਤਰ ਨੂੰ ਪੜਿਆ ਜਾਂਦਾ ਸੋ ਇਹ ਬਾਣੀ ਅਕਾਲ ਪੁਰਖ ਤੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਦੋਂ ਸਲਤਨਪੁਰ ਵਿਖੇ ਚੁੱਭੀ ਮਾਰ ਕੇ ਅਲੋਪ ਹੋਏ ਸਨ ਉਸ ਸਮੇਂ ਇਹ ਬਾਣੀ ਉੱਥੋਂ ਲੈ ਕੇ ਆਂਦੀ ਸੀ ਅਕਾਲ ਪੁਰਖ ਨੇ ਕਿਹਾ ਸੀ ਜਿਸ ਉੱਪਰ ਗੁਰਨਾਨਕ ਤੇਰੀ ਮਿਹਰ ਹੋਵੇਗੀ ਉਸ ਉੱਪਰ ਮੇਰੀ ਮਿਹਰ ਹੋਵੇਗੀ ਜਿਸ ਉੱਪਰ ਤੇਰਾ ਕਰਮ ਹੋਵੇਗਾ ਉਸ ਉੱਪਰ ਮੇਰਾ ਕਰਮ ਹੋਵੇਗਾ ਮੇਰਾ ਨਾਮ ਪਾਉਰ ਬ੍ਰਹਮ ਪਰਮੇਸ਼ਰ ਹੈ ਤੇਰਾ ਨਾਮ ਗੁਰ ਪਰਮੇਸ਼ਰ ਹੈ ਇਹ ਅਕਾਲ ਪੁਰਖ ਨੇ ਸਾਧ ਸੰਗਤ ਜੀ ਇੱਕ ਜੋ ਪ੍ਰਸਾਦ ਸੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਦਿੱਤਾ ਜੋ ਪ੍ਰਸਾਦ ਸਾਧ ਸੰਗਤ ਜੀ ਸਾਰੇ ਸੰਸਾਰ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵਰਤਾਇਆ ਤੇ ਬੜੇ ਬੜੇ ਸਾਧ ਸੰਗਤ ਜੀ ਕਲਯੁਗ ਦੇ ਜੀਵਾਂ ਦਾ ਉਧਾਰ ਕੀਤਾ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਨਮ ਸਥਾਨ ਸੱਚਖੰਡ ਸ੍ਰੀ ਨਨਕਾਣਾ ਸਾਹਿਬ ਵਿਖੇ ਬੜੇ ਧੂਮ ਧਮ ਨਾਲ ਸਾਧ ਸੰਗਤ ਜੀ ਸੰਗਤਾਂ ਜਥਿਆਂ ਦੇ ਦੁਆਰਾ ਦੇਸਾਂ ਵਿਦੇਸਾਂ ਤੋਂ ਜਾ ਕੇ ਉਸ ਜਨਮ ਸਥਾਨ ਦੇ ਦਰਸ਼ਨ ਕਰਕੇ ਸਾਧ ਸੰਗਤ ਜੀ ਉਸ ਨੂੰ ਨਮਸਕਾਰ ਕਰਕੇ ਉਸ ਦੀ ਮਿੱਟੀ ਨੂੰ ਮस्तक ਨਾਲ ਲਾ ਕੇ ਆਪਣੇ ਆਪ ਨੂੰ ਬਹੁਤ ਵੱਡੇ ਕਰਮਾ ਵਾਲੇ ਸਮਝਦੇ ਆ ਸੋ ਵੱਡਿਆਂ ਭਾਗਾ ਕਰਕੇ ਇਹਨਾਂ ਸਥਾਨਾਂ ਦੇ ਦਰਸ਼ਨ ਹੁੰਦੇ ਆ ਸੋ ਆਪ ਸਾਧ ਸੰਗਤ ਜੀ ਆਪਾਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਜੋ ਅਖੀਰ ਦੇ ਵਿੱਚ 18 ਸਾਲ ਸਾਧ ਸੰਗਤ ਜੀ ਕਰਤਾਰਪੁਰ ਕਰਤਾ ਬਸੈਤ ਹੈ ਸੰਤਨ ਕੇ ਪਾਸ ਉੱਥੇ 18 ਸਾਲ ਖੇਤੀਬਾੜੀ ਕਰਕੇ ਸਾਰੇ ਸੰਸਾਰ ਨੂੰ ਇੱਕ ਉਪਦੇਸ਼ ਦਿੱਤਾ ਸੀ ਕਿ ਨਾਮ ਜਪਣਾ ਵੰਡ ਸਕਣਾ ਕੀਰਤ ਕਰਨੀ ਇਹ ਗੁਰੂ ਨਾਨਕ ਦੇ ਉਪਦੇਸ਼ ਨੂੰ ਘਰ ਘਰ ਪਹੁੰਚਾਈਏ ਕਿ ਨਾਮ ਜਪਣਾ ਧਰਮ ਦੀ ਕੀਰਤ ਕਰਨੀ ਔਰ ਵੰਡ ਸਕਣਾ ਜੋ ਸਾਧ ਸੰਗਤ ਜੀ ਇਹ ਗੁਰੂ ਨਾਨਕ ਦਾ ਉਪਦੇਸ਼ ਸੀ ਕਿ ਮਾਰਿਆ ਸਿੱਕਾ ਜਗਤ ਵਿੱਚ ਗੁਰੂ ਨਾਨਕ ਨਿਰਮਲ ਪੰਥ ਚਲਾਇਓ ਇਹ ਨਿਰਮਲ ਪੰਥ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਿੱਖੀ ਦਾ ਮੋੜ ਰੱਖਿਆ 사ਸੰਗਾ ਜੀ ਇਹ ਗੁਰੂ ਨਾਨਕ ਦੀਆਂ ਵਡਿਆਈਆਂ ਨੇ ਜੋ ਕੇ ਭਾਈ ਗੁਰਦਾਸ ਜੀ ਕਹਿੰਦੇ ਸਤਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ ਜੋ ਕਰ ਸੂਰਜ ਨਿਕਲਿਆ ਤਾਰੇ ਸੁਪੇ ਅੰਧੋਰ ਭਲੋਇਆ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਬਸੋਆ ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ ਸਤਗੁਰ ਜੀ ਜਿੱਥੇ ਵੀ ਪੈਰ ਧਰਿਆ ਜ ਭੋਜ ਨੇਕ ਦਾ ਸਥਾਨ ਬਣ ਗਏ ਨੇ ਸਾਧ ਸੰਗਤ ਜੀ ਉਥੇ ਸਾਧ ਸੰਗਤ ਜੀ ਸਤਿਗੁਰਾਂ ਦੀ ਗੁਰੂ ਨਾਨਕ ਦੀ ਬੜੀ ਕਿਰਪਾ ਤੇ ਜਦੋਂ ਵੀ ਆਪਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਜਸ ਗਾਉਨੇ ਆ ਉਹਨੂੰ ਯਾਦ ਕਰਦੇ ਆ ਸਾਧ ਸੰਗਤ ਜੀ ਤਾਂ ਸਾਡੇ ਹਿਰਦੇ ਆ ਜਿਹੜੇ ਉਹ ਸ਼ਾਂਤ ਸ਼ਾਂਤ ਹੁੰਦੇ ਆ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ ਕਿ ਗੁਰੂ ਨਾਨਕ ਦਾ ਨਾਮ ਹੀ ਐਸਾ ਹੈ ਕਿ ਜੋ ਹਿਰਦੇ ਨੂੰ ਠੰਡਕ ਦੇਣ ਵਾਲਾ ਹੈ ਸੋ ਇਸ ਕਰਕੇ ਆਓ ਸੰਗਤ ਜੀ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਕਿਉਂਕਿ ਗੁਰੂ ਨਾਨਕ ਦੀ ਵਿੜਿਆਈ ਅਸੀਂ ਇਸ ਜਵਾਨ ਨਾਲ ਨਹੀਂ ਕਰ ਸਕਦੇ ਜਿਵੇਂ ਗੁਰਬਾਣੀ ਦੇ ਵਿੱਚ ਹੁੰਦਾ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਮਤਲਬ ਕਿ ਸੰਸਾਰ ਤੇ ਆਏ ਸੀ ਭਾਈ ਗੁਰਦਾਸ ਜੀ ਦੇ 12 ਚੋਂਦਾ ਵੀ ਰਾਜੇ ਪਾਪ ਕਮਾਾਮ ਦੇ ਉਲਟੀ ਬਾੜ ਖੇਤ ਕੋ ਖਾਈ ਹਾਂ ਜੀ ਕਾਲਾ ਹੀ ਕੁੱਤੇ ਮੂੰਹ ਹੀ ਖਾਜ ਹੋਏ ਮਰਦਾਰ ਗਸਾਈ ਕਿ ਅੱਜ ਨਹੀਂ ਸਾਨੂੰ ਲੱਗਦਾ ਵੀ ਅੱਜ ਵੀ ਉਹੀ ਹਾਲਾਤ ਨੇ ਜਿਵੇਂ ਉਦੋਂ ਰਾਜੇ ਮਹਾਰਾਜ ਆਪਾਂ ਕਹਿੰਦੇ ਵੀ ਨਿਆਂਕਾਰੀ ਪਰਜਦ ਲਹੂ ਪੀਰ ਅੱਜ ਵੀ ਉਹੀ ਕੁਝ ਹੋ ਰਿਹਾ ਕੀ ਚਾਹੀਦਾ ਜਿਵੇਂ ਨਸ਼ੇ ਦਾ ਜ਼ੋਰ ਚੱਲ ਰਿਹਾ ਹੈ ਉਹਦੇ ਬਾਰੇ ਸਤਿਗੁਰ ਜੀ ਗੁਰੂ ਬڑے ਮੁਗਲ ਬਾਦਸ਼ਾਹ ਹੋਏ ਨੇ ਬਾਬਰ ਬਰਗੇ ਹੋਏ ਨੇ ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਹਤੋ ਬਾਬਰਨੀ ਜਾਵਰ ਸਾਧ ਸੰਗਤ ਜੀ ਹੋਰ ਬڑے ਰਾਜੇ ਹੋਏ ਸਿਲ ਆਪਣੇ ਸਿਕੰਦਰ ਲੋਧੀ ਹੋਇਆ ਜਿਵੇਂ ਦੌਲਤਖਾਨਾ ਲੋਧੀ ਹੋਇਆ ਤੇ ਹੋਰ ਬڑے ਬڑے ਰਾਜੇ ਜਿਹੜੇ ਪਾਪ ਰਾਜੇ ਪਾਪਕ ਆਮਦ ਦੇ ਉਲਟੀ ਬਾੜ ਖੇਤ ਕੋ ਖਾਈ ਰਾਜੇ ਸ਼ੀ ਮਕਦਮ ਉਤੇ ਜਾਏ ਸ਼ੀ ਮਕਦਮ ਕੋਤੇ ਜਾਏ ਗਾਏ ਨੇ ਬੈਠੇ ਸੁਤੇ ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੜਿਆ ਆਪਾਂ ਕਹਿੰਦੇ ਪੰਖ ਲਾ ਕੇ ਉੱਡ ਗਏ ਜਿਵੇਂ ਆਪਾਂ ਕਹਿੰਦੇ ਵੀ ਨਸ਼ਿਆਂ ਦਾ ਦੌਰ ਚੱਲ ਰਿਹਾ ਜੀ ਇਹ ਆ ਆ ਬਿਲਕੁਲ ਇਹ ਸਮਾ ਜਿਹੜਾ ਤਕਰੀਬਨ ਤਕਰੀਬਨ ਗੁਰੂ ਨਾਨਕ ਦੇ ਮਹਾਰਾਜ ਦੇ ਆਉਣ ਤੋਂ ਪਹਿਲਾਂ ਜਿਹੜਾ ਸਮਾ ਸੀ ਉਹੀ ਸਮਾ ਅੱਜ ਵੀ ਨੌਜਵਾਨ ਨੂੰ ਕਿਵੇਂ ਮਚਾਇਆ ਜਾ ਸਕਦਾ ਚੱਲ ਰਿਹਾ ਹੈ ਸਿੱਖਾਂ ਕੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ ਸੀ ਭਾਈ ਲਾਲੋ ਦੇ ਘਰ ਵਿਖੇ ਤੇ ਜੈਸੀ ਮੈਂ ਅਵੇ ਖਸਮ ਕੀ ਬਾਣੀ ਤੈਸੜਾ ਕਰੇ ਗਿਆਨ 베 ਲਾਲੋ ਪਾਪ ਕੀ ਜਾਂਜਲ ਕਾਬਲੋਂ ਤਾਇਆ ਜੋਰੀ ਮੰਗੇ ਦਾਨ 베 ਲਾਲੋ ਸ਼ਰਮ ਧਰਮ ਦੋ ਛੁਪ ਖਲੋਏ ਕੂੜ ਫਿਰਿਆ ਪ੍ਰਧਾਨ 베 ਲਾਲੋ ਇੱਥੇ ਹੁਣ ਕੂੜ ਦਾ ਪਸਾਰਾ ਹੋ ਗਿਆ ਸ਼ਰਮ ਧਰਮ ਉੜ ਗਈ ਆ ਹੁਣ ਇੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਫੇਰ ਆਉਣ ਦੇ ਇੱਕ ਦੇ ਇੱਕ ਸਾਧ ਸੰਗਤ ਜੀ ਜਦੋਂ ਸੁਣੀ ਪਕਾਰ ਦਾ ਤਾਰ ਪ੍ਰਭ ਗੁਰਨਾਨਕ ਜੱਗ ਮਾਹੇ ਪਠਾਇਓ ਜਦੋਂ ਜੀਵਨ ਦੇ ਬੇਨਤੀ ਹੁੰਦੀ ਆ ਪਕਾਰ ਹੁੰਦੀ ਆ ਧਰਤੀ ਪਕਾਰ ਕਰਦੇ ਆ ਦੇਵੇ ਦੇਵਤੇ ਪਕਾਰ ਕਰਦੇ ਆ ਫੇਰ ਆਪ ਅੰਕਾਰ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਸੰਤ ਦੇ ਰੂਪ ਵਿੱਚ ਆ ਕੇ ਇਸ ਸੰਸਾਰ ਨੂੰ ਜਲਦੇ ਬਲਦੇ ਸੰਸਾਰ ਨੂੰ ਸਾਰਨ ਦੇ ਵਾਸਤੇ ਸਾਧ ਸੰਗਤ ਜੀ ਉਹਨਾਂ ਦੇ ਉਪਦੇਸ਼ ਉਹਨਾਂ ਦੇ ਬਚਨਾਂ ਦੁਆਰਾ ਸਾਧ ਸੰਗਤ ਜੀ ਉਹ ਕੋਈ ਉਸ ਤਰ੍ਹਾਂ ਨਹੀਂ ਬਚਨ ਨੇ ਜਿਹੜੇ ਉਹਨਾਂ ਦੇ ਕਮਾਏ ਹੋਏ ਹੁੰਦੇ ਨੇ ਮਹਾਪੁਰਸ਼ਾਂ ਦੇ ਜਾਂ ਉਹਨਾਂ ਅਵਤਾਰਾਂ ਦੇ ਉਹਨਾਂ ਬਚਨਾਂ ਦੁਆਰਾ ਇਸ ਸੰਗਤ ਨੂੰ ਫੇਰ ਇਹ ਸਮਾਂ ਜਿਹੜਾ ਸਤਗੁਰੂ ਸਤਜਗ ਲੈ ਕੇ ਆਵੇ ਅਸੀਂ ਇਹੀ ਬੇਨਤੀਆਂ ਕਰਦੇ ਆਂ ਸਾਰੀ ਸੰਗਤ ਇਹੀ ਬੇਨਤੀ ਕਰਦੀ ਆ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਹ ਸਮਾਂ ਜਿਹੜਾ ਹੁਣ ਉਸ ਤੇਰੇ ਸਮੇਤ ਆਉਣ ਤੋਂ ਪਹਿਲਾਂ ਜਿਹੜਾ ਸਮਾਂ ਸੀ ਉਹ ਸਮਾਂ ਹੁਣ ਵੀ ਚੱਲ ਰਿਹਾ ਹੈ ਰਾਜੇ ਪਾਪਕ ਮਾਮ ਦੇ ਉਲਟੀ ਬਾੜ ਖੇਤ ਕੋ ਖਾਈ ਸਾਤਸੰਗ ਜੀ ਕਾਜੀ ਮਲਾਣੇ ਜਿਹੜੇ ਬਾਢੀਆਂ ਲੈ ਕੇ ਕਰਦੇ ਸੀ ਫੈਸਲੇ ਕਰਦੇ ਸੀ ਉਹ ਅੱਜ ਵੀ ਹੋ ਰਹੇ ਨੇ ਸੋ ਇਸ ਕਰਕੇ ਨੌਜਵਾਨ ਜਿੰਨੇ ਵੀ ਐ ਨਸਿਆਂ ਵਿੱਚ ਪੈ ਕੇ ਗਲਤ ਰਸਤੇ ਤੇ ਤੁਰੇ ਜਾਂਦੇ ਨੇ ਸ਼ਰਮ ਧਰਮ ਦਾ ਕੋਈ ਟਿਕਾਣਾ ਨਹੀਂ ਰਿਹਾ ਸਾਤਸੰਗ ਜੀ ਕੂੜ ਦਾ ਪਸਾਰਾ ਹੋ ਰਿਹਾ ਸਾਰੇ ਪਾਸੇ ਤੇ ਇਸ ਕਰਕੇ ਸਤਿਗੁਰੂ ਤੂੰ ਆ ਕੇ ਫੇਰ ਇਸ ਜਲਦੇ ਵਰਦੇ ਸੰਸਾਰ ਨੂੰ ਠਾਰਨ ਦੇ ਵਾਸਤੇ ਅਵਤਾਰ ਧਾਰਨ ਕਰ ਤਾਂ ਕਿ ਸਾਨੂੰ ਸੱਚੇ ਪਾਤਸ਼ਾਹ ਕਿਰਪਾ ਹੋਵੇ ਇਹ ਜਲਦਾ ਬਲਦਾ ਸੰਸਾਰ ਫਿਰ ਇਸ ਨੂੰ ਠੰਡਕ ਵੇਲੇ ਸਾਧ ਸੰਗਤ ਜੀ ਇਹ ਬੇਨਤੀਆਂ ਕਰਦੇ ਆਂ ਤੇ ਭੁੱਲਾ ਚੁੱਕਾਂ ਦੀ ਖੇਵਾਂ ਵਾਹਿਗੁਰੂ ਫਤਿਹ ਗੱਜ ਕੇ ਆਖੋ ਜੀ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ